ਇਹ ਸਪੈਸ਼ਲੀ ਇਹ ਸਵਾਲ ਕੀਤਾ ਸੀ ਕਿ ਸਾਨੂੰ ਕਿਰਪਾ ਕਰਕੇ ਦੱਸੋ ਕਿ ਜਿਹੜਾ ਤੁਸੀਂ ਇਹ ਸਪੈਸ਼ਲ ਸੈਸ਼ਨ ਕਿਹਾ, ਇਹਦਾ ਸਾਨੂੰ ਮਤਲਬ ਸਮਝਾ ਦਿਓ। ਤੁਸੀਂ ਜਦੋਂ ਆਪ ਮੈਂਬਰ ਸੀ ਇੱਥੇ, ਜਦੋਂ ਕਾਂਗਰਸ ਦੀ ਸਰਕਾਰ ਸੀ, ਅਮਨ ਅਰੋੜਾ ਜੀ ਵੀ ਮੈਂਬਰ ਸਨ, ਬਹੁਤ ਸਾਰੇ ਇਹਨਾਂ ਦੇ ਪ੍ਰੈਜ਼ੈਂਟ ਹਾਊਸ ਦੇ ਵੀ ਚੀਮਾ ਸਾਹਿਬ ਮੈਂਬਰ ਸੀ, ਉਦੋਂ ਤੁਸੀਂ ਹਮੇਸ਼ਾ ਇਹ ਡਿਮਾਂਡ ਕੀਤੀ ਕਿ ਜਿਹੜੇ ਤਿੰਨ ਸੈਸ਼ਨ ਹੁੰਦੇ ਨੇ ਸਾਡੇ, ਮੌਨਸੂਨ ਹੁੰਦਾ, ਵਿੰਟਰ ਸੈਸ਼ਨ ਹੁੰਦਾ ਤੇ ਬਜਟ ਹੁੰਦਾ, ਉਹਦੀਆਂ ਜਿਹੜੀਆਂ ਸਿਟਿੰਗਸ ਨੇ ਮਿਨੀਮਮ 40 ਹਰ ਸੈਸ਼ਨ ਦੀਆਂ ਹੋਣੀਆਂ ਚਾਹੀਦੀਆਂ, 120 ਹੋਣੀਆਂ ਚਾਹੀਦੀਆਂ ਸਿਟਿੰਗਸ। ਅਸੀਂ ਕਿਹਾ ਜੀ ਪਹਿਲੇ ਸਾਨੂੰ ਇਹ ਦੱਸੋ, 120 ਸਿਟਿੰਗਸ ਦੇ ਬਜਾਏ ਤੁਹਾਡੀ ਐਵਰੇਜ 3 ਸਾਲਾਂ ਦੀ 10 ਤੋਂ ਵੀ ਥੱਲੇ ਆ ਰਹੀ, ਨੰਬਰ 1। ਨੰਬਰ 2, ਸਾਨੂੰ ਇਹ ਸਮਝਾਓ ਤੇ ਸਹੀ ਹੈ ਤੇ ਸਪੈਸ਼ਲ ਕੀ ਹੈ ਜੀ? ਵਿੰਟਰ ਸੈਸ਼ਨ ਪਹਿਲੀ ਵਾਰ 75 ਸਾਲਾਂ ਤੁਸੀਂ ਮਿਸ ਕੀਤਾ, ਬਜਟ ਸੈਸ਼ਨ ਅਜੇ ਤੱਕ ਅਨਾਉਂਸ ਨਹੀਂ ਕੀਤਾ। ਐਂਡ ਅਨਫੋਰਚੂਨਟਲੀ ਅਸੀਂ ਕਹਿਣਾ ਚਾਹੁੰਦੇ ਹਾਂ, ਬੜੀ ਅਫਸੋਸ ਦੀ ਗੱਲ ਹੈ, 2 ਦਿਨ ਦੀਆਂ ਪ੍ਰੋਸੀਡਿੰਗਸ ਤੋਂ ਬਾਅਦ ਐਨ ਮੌਕੇ ਸੀਐਮ ਪੰਜਾਬ ਭਗਵੰਤ ਮਾਨ ਜੀ ਆਉਂਦੇ ਨੇ, ਜਿਹੜੀ ਗੰਭੀਰਤਾ ਹਾਊਸ ਦੀ ਉਹਨੂੰ ਫੇਰ ਤੋੜਦੇ ਨੇ, ਉਹਦੀ ਉਲੰਘਣਾ ਕਰਦੇ ਨੇ। ਐਂਡ ਸਾਨੂੰ ਇਸ ਗੱਲ ਦਾ ਭਾਰੀ ਅਫਸੋਸ ਇਸ ਗੱਲ ਕਿ ਜਿਹੜਾ ਡਾਕਟਰ ਅੰਬੇਦਕਰ ਸਾਹਿਬ ਦਾ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਫੋਟੋਆਂ ਦਾ ਦਿੱਲੀ ਦੇ ਵਿੱਚ ਸੀਐਮ ਸੈਕਟਰੀਏਟ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਨਵੀਂ ਸਰਕਾਰ ਨੇ ਉਹਨਾਂ ਦੀਆਂ ਫੋਟੋਆਂ ਉਤਾਰ ਕੇ ਪ੍ਰਾਈਮ ਮਿਨਿਸਟਰ ਦੀਆਂ, ਰਾਸ਼ਟਰਪਤੀ ਦੀਆਂ ਤੇ ਆਪਣੇ ਪਾਰਟੀ ਦੇ ਲੀਡਰਸ ਦੀਆਂ ਲਗਾਈਆਂ ਨੇ, ਉਸ ਰੈਜ਼ੋਲੂਸ਼ਨ ਦੇ ਉੱਤੇ ਬਕਾਇਦਾ ਤੌਰ ਅਸੀਂ ਸਾਥ ਦਿੱਤਾ। ਜਿਹੜਾ ਰੈਜ਼ੋਲੂਸ਼ਨ ਐਗਰੀਕਲਚਰ ਤੇ ਵੀ ਆਇਆ, ਜਿਹੜੀਆਂ ਐਗਰੀਕਲਚਰ ਪ੍ਰੈਕਟਿਸਿਸ ਜਿਹੜੀਆਂ ਨੇ, ਜਿਨ੍ਹਾਂ ਨੂੰ ਅਸੀਂ ਕਾਲੇ ਕਾਨੂੰਨ ਕਹਿੰਦੇ ਸੀ, ਉਹਨਾਂ ਦੇ ਰੱਦ ਹੋਣ ਤੋਂ ਬਾਅਦ ਬੈਕ ਡੋਰ ਐਂਟਰੀ ਕਰਕੇ ਫਿਰ ਉਹੀ ਮਲਟੀਨੈਸ਼ਨਲਸ ਦੇ ਹੱਥ ਦੇ ਵਿੱਚ ਸਾਡਾ ਮੰਡੀ ਬੋਰਡ ਜਿਹੜਾ, ਸਾਡੀਆਂ ਮੰਡੀਆਂ ਜਿਹੜੀਆਂ ਨੇ ਪ੍ਰਾਈਵੇਟ ਹੱਥਾਂ 'ਚ ਦੇਣ ਦੀ ਜਿਹੜੀ ਇੱਕ ਪੁਰਜ਼ੋਰ ਕੋਸ਼ਿਸ਼ ਹੈ, ਉਹਦੇ ਵਿੱਚ ਵੀ ਅਸੀਂ ਸੂਬੇ ਦੀ ਸਰਕਾਰ ਦਾ ਸਾਥ ਦਿੱਤਾ, ਕਿਉਂਕਿ ਅਸੀਂ ਕਿਸਾਨਾਂ ਦੇ ਨਾਲ। ਅਸੀਂ ਇਹ ਵੀ ਇੱਥੋਂ ਤੱਕ ਗੱਲ ਕਹੀ ਕਿ ਤੁਸੀਂ ਇੱਥੋਂ ਤੱਕ ਮਹਦੂਦ ਨਾ ਰਹੋ, ਸਾਡਾ ਰੂਰਲ ਡਿਵੈਲਪਮੈਂਟ ਫੰਡ 8000 ਕਰੋੜ ਰੁਪਇਆ ਸਰਕਾਰ ਨੇ ਪਿਛਲੇ 3 ਸਾਲ ਦਾ ਰੱਖਿਆ। ਸਾਨੂੰ ਹਰ ਪਾਸਿਓਂ ਪੰਜਾਬ ਨੂੰ ਆਰਥਿਕ ਤੌਰ ਤੇ, ਪੋਲੀਟੀਕਲ ਤੌਰ ਤੇ ਸਾਡੇ ਇੰਟਰਨੈਸ਼ਨਲ ਬਾਰਡਰ ਬੰਦ ਕੀਤਾ। ਇਹ ਸਾਰੀਆਂ ਚੀਜ਼ਾਂ ਸਾਨੂੰ ਦਬਾਉਣ ਦੀ ਕੋਸ਼ਿਸ਼ ਹੈ। ਤੁਸੀਂ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਧਰਨਾ ਦਿਓ, ਸਾਰੀ ਪੋਲੀਟੀਕਲ ਜਮਾਤਾਂ ਤੁਹਾਡਾ ਸਾਥ ਦੇਣਗੀਆਂ ਭਾਜਪਾ ਨੂੰ ਛੱਡ। ਅਸੀਂ ਆਪਣੀ ਪਾਰਟੀ ਵੱਲੋਂ ਤੇ ਸਾਫ਼ ਤੌਰ ਇਹ ਗੱਲ ਕਹੀ ਸੀ। ਉੱਥੇ ਜਦੋਂ ਇਹ ਰੈਜ਼ੋਲੂਸ਼ਨ ਲੈ ਕੇ ਆਂਦਾ ਇਹਨਾਂ ਨੇ ਡਾਕਟਰ ਅੰਬੇਦਕਰ ਸਾਹਿਬ ਵਾਲਾ ਤੇ ਨਾਲ ਹੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਵਾਲਾ, ਉਦੋਂ ਮੈਂ ਸਪੀਕਰ ਸਾਹਿਬ ਨੂੰ ਸਮੁੱਚੇ ਆਪਣੀ ਪਾਰਟੀ ਵੱਲੋਂ ਤੇ ਸਮੁੱਚੇ ਹਾਊਸ ਵੱਲੋਂ ਗੁਜ਼ਾਰਿਸ਼ ਕੀਤੀ ਸੀ ਕਿ ਪੰਜਾਬ ਦਾ ਮਾਨ ਤੇ ਦੇਸ਼ ਦੀ ਸ਼ਾਨ ਡਾਕਟਰ ਮਨਮੋਹਨ ਸਿੰਘ ਜੀ ਜਿਹੜੇ ਗਵਰਨਰ ਰਹਿ ਚੁੱਕੇ ਨੇ, ਪ੍ਰਧਾਨ ਮੰਤਰੀ ਰਹਿ ਚੁੱਕੇ ਨੇ, ਫਾਈਨੈਂਸ ਮਿਨਿਸਟਰ ਰਹਿ ਚੁੱਕੇ ਨੇ, ਨਿਰਮਾਤਾ ਨੇ, ਜਿਨ੍ਹਾਂ ਨੇ 90 ਦੇ 91 ਦੇ ਵਿੱਚ ਜਿਹੜੇ ਰਿਫਾਰਮਸ ਆਏ, ਇਕਨੋਮਿਕ ਰਿਫਾਰਮਸ, ਜਿੱਥੇ ਵੀ ਅੱਜ ਹਿੰਦੁਸਤਾਨ ਇਕਨੋਮਿਕ ਤੌਰ ਤੇ ਪਹੁੰਚਿਆ, ਉਹਦੇ 'ਚ ਐਕਚੁਅਲ ਦੇ ਵਿੱਚ ਕੋਈ ਨਿਰਮਾਤਾ ਤੇ ਡਾਕਟਰ ਸਾਹਿਬ ਨੇ। ਆਪਣੀ ਇਮਾਨਦਾਰੀ ਕਾਰਨ, ਆਪਣੀ ਕਾਬਲੀਅਤ ਕਾਰਨ ਦੁਨੀਆ ਭਰ ਦੇ ਵਿੱਚ ਉਹਨਾਂ ਨੇ ਨਾਂ ਪੈਦਾ ਕੀਤਾ। ਪ੍ਰੈਜ਼ੀਡੈਂਟ ਓਬਾਮਾ ਨੇ ਵੀ ਇਹ ਗੱਲ ਆਪਣੇ ਆਪ ਨੂੰ ਉਹਨਾਂ ਨੂੰ ਆਪਣਾ ਓਬਾਮਾ ਜੀ ਨੇ ਇਹ ਗੱਲ ਕਹੀ ਕਿ ਮੈਂ ਉਹਨਾਂ ਨੂੰ ਆਪਣਾ ਗੁਰੂ ਮੰਨਦਾ, ਜਦੋਂ ਵੀ ਮੈਨੂੰ ਕੋਈ ਇਕਨੋਮਿਕ ਪ੍ਰੋਬਲਮ ਆਂਦੀ ਅਮਰੀਕਾ ਦੇ ਵਿੱਚ, ਮੈਂ ਫੋਨ ਚੁੱਕਣਾ, ਸਿੱਧੀ ਡਾਕਟਰ ਸਾਹਿਬ ਨਾਲ ਗੱਲ ਕਰਨਾ ਤੇ ਹਮੇਸ਼ਾ ਉਹਨਾਂ ਦੀ ਰਾਏ ਦੀ ਪਾਲਣਾ ਕਰਨਾ, ਤੇ ਹਮੇਸ਼ਾ ਅਮਰੀਕਾ ਨੂੰ ਉਸ ਦਾ ਲਾਭ ਹੋਇਆ। ਅਸੀਂ ਇਹ ਬੇਨਤੀ ਕੀਤੀ ਸੀ ਕਿ ਇੱਕ unanimous resolution, being one of the most successful prime ministers, ਤੁਸੀਂ ਪਾਓ ਭਾਰਤ ਰਤਨਾ ਵਾਸਤੇ। ਸਾਨੂੰ ਵੱਡਾ ਅਫਸੋਸ ਹੋਇਆ ਕਿ ਅੱਜ ਆਮ ਆਦਮੀ ਪਾਰਟੀ ਦੀ ਛੋਟੀ ਤੇ ਸੌੜੀ ਸੋਚ ਦੇ ਖਾਤਰ ਮੈਂ ਕੰਡਮ ਕਰਨਾ ਵਿਸ਼ੇਸ਼ ਤੌਰ ਇੱਥੇ ਰੋਲ ਕੁਲਤਾਰ ਸਿੰਘ ਸੰਧਵਾਂ ਦਾ, ਜਦੋਂ ਪਹਿਲੇ ਕੰਸੀਡ ਕੀਤਾ, ਫੇਰ ਆ ਕੇ ਭਗਵੰਤ ਮਾਨ ਬੈਠ ਗਿਆ, ਉੱਤੋਂ ਫੇਰ ਕਾਗਜ਼ ਤੇ ਲਿਖ ਕੇ ਥੱਲੇ ਘੱਲਿਆ ਗਿਆ ਭਗਵੰਤ ਮਾਨ ਨੂੰ ਕਿ ਕੀ ਇਹ ਰੈਜ਼ੋਲੂਸ਼ਨ ਮੂਵ ਕਰਦੀ ਹੈ? ਭਗਵੰਤ ਨੇ ਬਕਾਇਦਾ ਤੌਰ ਇਨਕਾਰ ਕੀਤਾ, ਮੈਂ ਉੱਥੇ ਵੇਖਿਆ ਉਹਨੂੰ ਇਨਕਾਰ ਕਰਦੇ ਹੋਏ। ਉਹ ਫਿਰ ਵਾਪਸ ਸਟਾਫ ਦਾ ਮੈਂਬਰ ਸਪੀਕਰ ਕੋਲ ਲੈ ਕੇ ਗਿਆ ਤੇ ਉੱਥੋਂ ਇੱਕ ਕਾਗਜ਼ ਅਮਨ ਅਰੋੜੇ ਨੂੰ ਘੱਲਿਆ ਗਿਆ ਕਿ ਤੂੰ ਇੱਕ ਬਹਾਨਾ ਲਗਾ, ਉਹ ਵੀ ਕੋਝਾ ਇੱਕ ਮਜ਼ਾਕ ਕਰ। ਮੈਂ ਸਮਝਣਾ ਕੰਡੈਮ ਕਰਨਾ ਕਿ ਪੰਜਾਬੀਅਤ ਦੀ ਜਿਹੜੀ ਗੱਲ ਹੈ, ਇਹਨਾਂ ਲੋਕਾਂ ਦੇ ਵਿੱਚ ਸਮਝ ਨਹੀਂ ਆ ਰਹੀ। ਅਸੀਂ ਪਹਿਲੀ ਇਹ ਗੱਲ ਕਹਿੰਦੇ ਹਾਂ ਕਿ ਇਹਨਾਂ ਵਿੱਚ ਨਾ ਕੋਈ ਦੂਰਅੰਦੇਸ਼ ਹੈ। ਇਸੇ ਗੱਲ ਕਾਰਨ ਅੱਜ ਪੰਜਾਬ ਦਾ ਇਹ ਰੂਪ ਰੰਗ ਹੋ ਗਿਆ। ਹਰ ਪਾਸਿਓਂ ਅਸੀਂ ਜਕੜੇ ਜਾ ਰਹੇ ਹਾਂ, ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ। ਕਦੀ ਇਸ ਭਗਵੰਤ ਮਾਨ ਨੇ ਜਾ ਕੇ ਆਰਡੀਐਫ ਦੀ ਲੜਾਈ।